ਹੈਲੋ ਫਰੈਂਡਸ, ਅੱਜ ਆਪਾਂ ਬਚਪਨ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਤੁਹਾਨੂੰ ਲੈ ਕੇ ਜਾ ਰਹੇ ਹਾਂ ਮਲਬੇਰੀ ਦੇ ਟਰੀ ਕੋਲ। ਪੁਰਾਣੇ ਸਮੇਂ ਵਿੱਚ ਇਸ ਟਰੀ ਨੂੰ ਤੂਤ ਦੇ ਦਰਖਤ ਨਾਲ ਜਾਣਿਆ ਜਾਂਦਾ ਸੀ, ਜੋ ਕਿ ਇਸ ਉੱਪਰ ਫਰੂਟ ਲੱਗਦਾ ਸੀ, ਉਸ ਨੂੰ ਤੂਤੀਆਂ ਕਹਿੰਦੇ ਸਨ। ਇਹ ਤੂਤੀਆਂ ਬਹੁਤ ਹੀ ਨਿਊਟ੍ਰੀਸ਼ਨ ਭਰਪੂਰ ਹੁੰਦੀਆਂ ਸਨ। ਪੁਰਾਣੇ ਸਮਿਆਂ ਵਿੱਚ ਇਹ ਦਰਖਤ ਖੇਤਾਂ ਵਿੱਚ ਮੋਟਰ 'ਤੇ ਲਗਾਇਆ ਜਾਂਦਾ ਸੀ, ਜੋ ਕਿ ਸਾਨੂੰ ਬਹੁਤ ਹੀ ਤਾਜ਼ੀ ਹਵਾ, ਛਾਂ ਅਤੇ ਫਰੂਟ ਦਿੰਦਾ ਸੀ। ਪਰ ਅੱਜ ਦੇ ਸਮੇਂ ਵਿੱਚ ਇਹ ਬਹੁਤ ਹੀ ਘੱਟ ਰਹਿ ਗਿਆ ਹੈ ਦਰਖਤ। ਇਹ ਕਿਤੇ ਕਿਤੇ ਹੀ ਨਜ਼ਰ ਆ ਰਿਹਾ ਹੈ। ਅੱਜ ਦੇ ਬੱਚਿਆਂ ਨੂੰ ਇਸ ਬਾਰੇ ਕੁਛ ਵੀ ਨਹੀਂ ਪਤਾ। ਅਸੀਂ ਜਦੋਂ ਛੋਟੇ ਸੀ ਤਾਂ ਇਸ ਦਰਖਤ 'ਤੇ ਚੜ੍ਹ ਕੇ ਤੂਤੀਆਂ ਲੈ ਕੇ ਆਉਂਦੇ ਸੀ ਅਤੇ ਲੂਣ ਮਿਰਚ ਲਗਾ ਕੇ ਖਾਂਦੇ ਸੀ। ਬਹੁਤ ਹੀ ਪਿਆਰਾ ਸਮਾਂ ਸੀ ਉਸ। ਆਉਣ ਵਾਲੀ ਪੀੜ੍ਹੀ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜਿਉਂਦੇ ਰੱਖਣ ਲਈ ਸਾਨੂੰ ਇੱਕ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਤਰ੍ਹਾਂ ਦੇ ਨਿਊਟ੍ਰੀਸ਼ਨ ਭਰਪੂਰ ਦਰਖਤ ਲਗਾਈਏ ਅਤੇ ਸਾਡੇ ਪੰਜਾਬ ਨੂੰ ਪ੍ਰਦੂਸ਼ਣ ਮੁਕਤ ਕਰੀਏ ਅਤੇ ਹਰਿਆ ਭਰਿਆ ਰੱਖੀਏ। ਦੇਖੋ, ਇਹਨਾਂ ਤੂਤੀਆਂ ਨੂੰ ਦੇਖ ਕੇ ਹੋਈ ਨਾ ਤੁਹਾਡੇ ਵੀ ਬਚਪਨ ਦੀ ਯਾਦ ਤਾਜ਼ਾ। ਸਾਡੀਆਂ ਪੰਜਾਬੀਆਂ ਦੀਆਂ ਇਹ ਤੂਤੀਆਂ ਅਤੇ ਅਬਰੋਡ ਵਿੱਚ ਇਹਨਾਂ ਨੂੰ Mulberries ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜੋ ਕਿ ਨੈਚੁਰਲ ਨਿਊਟ੍ਰੀਸ਼ਨ ਸੀ ਇਹ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਬਚਪਨ ਦੀ ਯਾਦ ਤਾਜ਼ਾ ਹੋਈ ਅਤੇ ਕੋਸ਼ਿਸ਼ ਜ਼ਰੂਰ ਕਰਿਓ ਕਿ ਇਸ ਤਰ੍ਹਾਂ ਦੇ ਨਿਊਟ੍ਰੀਸ਼ਨ ਭਰਪੂਰ ਦਰਖਤ ਲਗਾ ਸਕੋ, ਤਾਂ ਜੋ ਸਾਡਾ ਪੰਜਾਬ ਹਰਿਆ ਭਰਿਆ ਰਹੇ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਬਚਪਨ ਦੀ ਯਾਦ ਸੱਚੀ ਤਾਜ਼ਾ ਹੋਈ ਨਾ। ਨੈਕਸਟ ਵੀਡੀਓ ਵਿੱਚ ਆਪਾਂ ਤੁਹਾਨੂੰ ਫੇਰ ਇੱਕ ਨਿਊਟ੍ਰੀਸ਼ਨ ਭਰਪੂਰ ਦਰਖਤ ਨਾਲ ਮਿਲਾਵਾਂਗੇ। ਤਦ ਤੱਕ ਇਸ ਵੀਡੀਓ ਨੂੰ ਇੰਜੋਏ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਡੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਨਿਊਟ੍ਰੀਸ਼ਨ ਭਰਪੂਰ ਦਰਖਤ।